ਇਹ ਵੀ ਚੋਬਰ ਛੇ ਮਹੀਨਿਆਂ ਦਾ ਮੱਛਰਿਆ ਖੜਾ ਤੀ। ਲੈ ਹੋ ਰਹੇ ਨੇ ਸੰਦ ਤਿਆਰ ਇਹਦੇ ਵਾਸਤੇ ਵੀ ਪਿੱਛੇ। ਦੇਖਣਾ ਐਤਕੀਂ ਫਿਰ ਵੈਲੀ ਦਾ ਜ਼ੋਰ। ਇਹ ਐਸ ਦਾ ਰੀਪਰ ਕਹਿੰਦੇ ਚੌਪਰ ਬਣਾ ਦਿੱਤਾ ਚੋਬਰਾਂ ਨੇ। ਦੇਖੋ ਇਹ ਬਾਈ, ਕਈ ਹਜ਼ਾਰ ਬਲੇਡ ਇਹਦੇ ਵਿੱਚ। ਦੋ ਥ੍ਰੈਸ਼ਰ ਤਾਂ ਹੈਗੇ ਨੇ ਇੱਧਰ, ਇੱਕ ਵੱਡਾ ਮੇਨ ਥ੍ਰੈਸ਼ਰ ਹੈਗਾ ਇੱਧਰ। ਇੰਨੇ ਬਲੇਡਾਂ ਵੀ ਦੀ ਲੰਘਣੀ ਆ ਪਰਾਲੀ। ਹੂੰ ਫਿਰ ਤਾਂ ਕੁਤਰਾ ਹੋ ਜੂ ਯਾਰ, ਫੇਰ ਤਾਂ ਨਹੀਂ ਰਹਿੰਦਾ। ਇੱਧਰ ਆਪਣਾ ਆਈਫੋਨ ਪ੍ਰੋ ਮੈਕਸ ਸਤਾਰਾਂ ਬੋਲੀ ਜਾਂਦਾ, ਮੈਸੇਜ ਆਇਆ ਮੈਨੂੰ ਲੱਗਦਾ ਕਿਸੇ ਦਾ। ਕੰਪਨੀ ਵਾਲਿਆਂ ਦੀ ਮੈਸੇਜ ਆਉਂਦੇ ਨੇ, ਆਪਾਂ ਨੂੰ ਕਿਹਦਾ ਆਉਣਾ। ਲਓ ਵੀ ਬਾਕੀ ਤਿਆਰ ਹੋ ਜਾਂਦੇ ਸਾਰਾ ਆਪਣਾ।